ਇਹਦੇ ਵਿੱਚ ਗਿੱਪੀ ਗਰੇਵਾਲ ਹੈ ਜੀ, ਗੁਰਪ੍ਰੀਤ ਘੁੱਗੀ ਹੈ, ਰਾਣਾ ਜੰਗ ਬਹਾਦਰ, ਸਰਦਾਰ ਸੋਹੀ, ਗੁਰਪ੍ਰੀਤ ਭੰਗੂ, ਸੀਮਾ ਕੌਸ਼ਲ, ਪ੍ਰਿੰਸ ਜੀ ਨੇ।
ਮਲਕੀਤ ਰੌਣੀ ਜੀ।
ਮੈਨੂੰ ਵੀ ਮੌਕਾ ਮਿਲਿਆ। ਉੱਦਾਂ ਦੀ ਫਿਲਮ ਹੈ ਜਿਹਦੇ ਵਿੱਚ ਅਸੀਂ ਗੁਰਬਾਣੀ ਦਾ ਪ੍ਰਚਾਰ ਜਿਹੜੀ ਫਿਲਮ ਰਾਹੀਂ ਕਰਨਾ ਚਾਹੁੰਦੇ ਹਾਂ।
ਅਸੀਂ ਇੱਥੇ, ਮੈਂ ਪਹਿਲੀ ਵਾਰੀ ਮੱਥਾ ਟੇਕਿਆ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਤੇ ਪਹਿਲੀ ਵਾਰੀ ਮੈਂ ਇੱਥੇ ਆਇਆ ਔਰ ਬੜਾ ਚੰਗਾ ਲੱਗਾ।
ਇਹਦੇ ਵਿੱਚ ਗਿੱਪੀ ਗਰੇਵਾਲ ਹੈ ਜੀ, ਗੁਰਪ੍ਰੀਤ ਘੁੱਗੀ ਹੈ, ਰਾਣਾ ਜੰਗ ਬਹਾਦਰ, ਸਰਦਾਰ ਸੋਹੀ, ਗੁਰਪ੍ਰੀਤ ਭੰਗੂ, ਸੀਮਾ ਕੌਸ਼ਲ, ਪ੍ਰਿੰਸ ਜੀ ਨੇ।
ਮਲਕੀਤ ਰੌਣੀ ਜੀ।
ਮੈਨੂੰ ਵੀ ਮੌਕਾ ਮਿਲਿਆ।
ਅਰਦਾਸ ਸਰਬੱਤ ਦੇ ਭਲੇ ਦੀ ਤੇ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣ ਜਾਣੀ ਆ। ਬਾਕੀ ਦੀਆਂ ਗੱਲਾਂ ਮਲਕੀਤ ਬਾਈ ਜੀ ਨੇ ਕਰਤੀਆਂ।
ਅੱਜ ਸਾਡੀ ਇੱਕ ਫਿਲਮ ਆ ਰਹੀ ਹੈ ਜੀ 13 ਸਤੰਬਰ ਨੂੰ, ਅਰਦਾਸ ਸਰਬੱਤ ਦੇ ਭਲੇ ਦੀ। ਅੱਗੇ ਟਾਈਮ ਦੇਈ ਫਿਰਦੇ ਆ ਅਸੀਂ ਨਾ, ਲੇਟ ਹੋ ਗਏ ਫਤਿਹਗੜ੍ਹ ਤੁਹਾਡਾ ਕਸੂਰ ਨਹੀਂ ਜੀ, ਅਸੀਂ ਲੇਟ ਹੋ ਗਏ, ਮਾਫੀ ਚਾਹੁੰਦੇ ਆ।
ਥੋੜਾ ਬੇਟਾ ਪਿੱਛੇ ਨੂੰ।
ਪਰਮਾਤਮਾ ਕਿਰਪਾ ਕਰੇ, ਅਸੀਂ ਫੇਰ ਜਦੋਂ ਫਿਲਮ ਸ਼ੁਰੂ ਹੋ ਗਈ, ਸਿਨੇਮਾ ਚ ਲੱਗੀ, ਫੇਰ ਇੱਥੇ ਆਈਏ, ਫਿਰ ਤੁਹਾਨੂੰ ਸਾਰਿਆਂ ਨੂੰ ਖੁੱਲ੍ਹਾ ਟਾਈਮ ਦੇਵਾਂਗੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਉੱਦਾਂ ਦੀ ਫਿਲਮ ਹੈ ਜਿਹਦੇ ਵਿੱਚ ਅਸੀਂ ਗੁਰਬਾਣੀ ਦਾ ਪ੍ਰਚਾਰ ਜਿਹੜੀ ਫਿਲਮ ਰਾਹੀਂ ਕਰਨਾ ਚਾਹੁੰਦੇ ਹਾਂ। ਇਸ ਫਿਲਮ ਰਾਹੀਂ ਵੀ, ਜਿਹੜਾ ਪਹਿਲੇ ਫਿਲਮ ਤੁਸੀਂ ਦੇਖਿਆ ਕਿ ਗੁਰਮੁਖ ਦਾ ਕਰੈਕਟਰ ਜਿਹੜਾ ਘੁੱਗੀ ਭਾਜੀ ਕਰਦੇ ਸੀਗੇ, ਉਹ ਗੁਰਬਾਣੀ ਦਾ ਪ੍ਰਚਾਰ ਕਿਵੇਂ ਵਿਆਖਿਆ ਸਹਿਤ ਕਰਦਾ ਲੋਕਾਂ ਦੇ ਨਾਲ, ਉਸ ਤਰ੍ਹਾਂ ਦੀ ਫਿਲਮ ਹੈ ਵੀ।
ਇਸ ਦੇ ਵਿੱਚ ਸਟਾਰ ਕਾਸਟ ਕਿਹੜੀ ਕਿਹੜੀ ਹੈਗੀ ਹੈ ਜੀ?
ਇਹਦੇ ਵਿੱਚ ਗਿੱਪੀ ਗਰੇਵਾਲ ਹੈ ਜੀ, ਗੁਰਪ੍ਰੀਤ ਘੁੱਗੀ ਹੈ, ਰਾਣਾ ਜੰਗ ਬਹਾਦਰ, ਸਰਦਾਰ ਸੋਹੀ, ਗੁਰਪ੍ਰੀਤ ਭੰਗੂ, ਸੀਮਾ ਕੌਸ਼ਲ, ਪ੍ਰਿੰਸ ਜੀ ਨੇ।
ਮਲਕੀਤ ਰੌਣੀ ਜੀ।
ਮੈਨੂੰ ਵੀ ਮੌਕਾ ਮਿਲਿਆ।
ਸਰ, ਤੁਹਾਡਾ ਪਿਛਲੀ ਫਿਲਮ ਦੇ ਵਿੱਚ ਅਰਦਾਸ ਬੜਾ ਵੱਖਰਾ ਜਿਹਾ ਕਰੈਕਟਰ ਦਾ ਰੋਲ ਕੀਤਾ ਸੀ।
ਇਹਦੇ ਵਿੱਚ ਵੀ ਵੱਖਰੇ ਹੋਊਗਾ ਜੀ। ਪਹਿਲਾਂ ਨਹੀਂ ਦੱਸਣਾ, ਫਿਰ ਤੁਸੀਂ ਫਿਲਮ ਦੇਖਣੀ ਨਹੀਂ ਹੈਗੀ।
ਚਲੋ ਪ੍ਰਿੰਸ ਜੀ ਦੀ ਗੱਲ।
ਅੱਜ ਸਾਡੀ ਇੱਕ ਫਿਲਮ ਆ ਰਹੀ ਹੈ ਜੀ 13 ਸਤੰਬਰ ਨੂੰ, ਅਰਦਾਸ ਸਰਬੱਤ ਦੇ ਭਲੇ ਦੀ। ਪਹਿਲਾਂ ਸਾਡੀ ਇੱਕ ਫਿਲਮ ਆਈ ਸੀ 2016 ਦੇ ਵਿੱਚ, ਜਿਹਦਾ ਨਾਮ ਅਰਦਾਸ ਸੀਗਾ। ਫਿਰ ਦੂਜੀ ਇੱਕ ਅਸੀਂ ਫਿਲਮ ਜਿਹੜੀ ਆਈ, ਉਹਦਾ ਅਗਲਾ ਪਾਰਟ ਸੀਗਾ ਅਰਦਾਸ ਕਰਾਂ, ਉਹ 2019 ਚ ਆਈ। ਤੇ ਹੁਣ 2024 ਦੇ ਵਿੱਚ 13 ਸਤੰਬਰ ਨੂੰ ਪੂਰੀ ਦੁਨੀਆ ਦੇ ਵਿੱਚ ਇੱਕ ਫਿਲਮ ਰਿਲੀਜ਼ ਕਰਨ ਲੱਗੇ ਹਾਂ ਜੀ, ਜਿਹਦਾ ਨਾਮ ਹੈ ਅਰਦਾਸ ਸਰਬੱਤ ਦੇ ਭਲੇ ਦੀ। ਸੋ ਇਹ ਫਿਲਮ ਜਿਹੜੀ ਇਨਸਾਨੀ ਜਜ਼ਬਿਆਂ ਦੀ ਗੱਲ ਕਰਦੀ ਹੈ, ਜਿਹੜੀ ਹਜੂਰ ਸਾਹਿਬ ਦੇ ਵਿੱਚ ਜਾ ਕੇ ਸ਼ੂਟ ਕੀਤੀ ਗਈ ਹੈ, ਸਾਡਾ ਪੰਜਵਾਂ ਤਖਤ ਹੈ।
ਉਸ ਤਖਤ ਦੇ ਦਰਸ਼ਨ ਬਹੁਤ ਸਾਰੇ ਸਾਡੇ ਪੰਜਾਬੀ ਲੋਕਾਂ ਨੇ ਦੁਨੀਆ 'ਚ ਰਹਿੰਦਿਆਂ ਨੇ ਨਹੀਂ ਕੀਤੇ, ਤਾਂ ਅੱਜ ਵੱਡੀ ਸਕਰੀਨ ਤੇ ਉਸ ਤਖਤ ਦੇ ਦਰਸ਼ਨ ਕਰਨ ਨੂੰ ਮਿਲਣਗੇ। ਤੇ ਸਾਡੇ ਪੰਜਾਬ ਦੇ ਵਿੱਚ ਜਿਹੋ ਜਿਹੀਆਂ ਚੀਜ਼ਾਂ ਚੱਲ ਰਹੀਆਂ, ਉਹਨਾਂ ਨੂੰ ਲੈ ਕੇ ਇੱਕ ਫਿਲਮ ਹੈ। ਇਹ ਫਿਲਮ ਕਿਸੇ ਦੇ ਖਿਲਾਫ ਨਹੀਂ ਹੈ, ਇਹ ਤੇ ਸਰਬੱਤ ਦੇ ਭਲੇ ਦੀ ਗੱਲ ਕਰਨ ਲਈ ਫਿਲਮ ਹੈ ਕਿ ਆਪਾਂ ਆਪਸੀ ਜਿਹੜਾ ਪ੍ਰੇਮ ਪਿਆਰ ਸਾਡੇ 'ਚ ਖਤਮ ਹੁੰਦਾ ਜਾਂਦਾ, ਉਹ ਪ੍ਰੇਮ ਪਿਆਰ ਦੁਬਾਰੇ ਕਿਵੇਂ ਕਾਇਮ ਹੋਵੇ, ਉਹਨੂੰ ਕਿਵੇਂ ਭਾਈਚਾਰੇ ਨੂੰ ਕਾਇਮ ਰੱਖ ਸਕਦੇ ਹਾਂ, ਉਹਦੇ ਬਾਰੇ ਫਿਲਮ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸਿਨੇਮੇ ਦੇ ਵਿੱਚ ਕਈ ਵਾਰ ਦਰਸ਼ਕਾਂ ਨੂੰ ਇਹ ਸ਼ਿਕਾਇਤ ਹੁੰਦੀ ਹੈ ਕਿ ਚੰਗੀਆਂ ਫਿਲਮਾਂ ਨਹੀਂ ਆਉਂਦੀਆਂ। ਇਹ ਗੱਲ ਅਸੀਂ ਮੰਨਦੇ ਹਾਂ ਕਿ ਸਾਲ ਦੇ ਵਿੱਚ 55 ਤੋਂ 60 ਫਿਲਮਾਂ ਰਿਲੀਜ਼ ਹੁੰਦੀਆਂ, ਸਾਰੀਆਂ ਫਿਲਮਾਂ ਨਹੀਂ ਚੰਗੀਆਂ ਹੁੰਦੀਆਂ, ਪਰ ਇਹੋ ਜਿਹੀਆਂ ਫਿਲਮਾਂ ਕਦੇ-ਕਦੇ ਬਣਦੀਆਂ ਨੇ, ਬਾਰ-ਬਾਰ ਨਹੀਂ ਬਣਦੀਆਂ। ਇਸੇ ਕਰਕੇ ਸਾਡੀ ਜਿਹੜੀਆਂ ਦੋ ਪਹਿਲੀਆਂ ਫਿਲਮਾਂ ਨੂੰ ਬਹੁਤ ਸਾਰਾ ਮਨਾਂ ਮੋਹੀ ਪਿਆਰ ਮਿਲਿਆ। ਸੋ ਇਹ ਸਾਡੀ ਜਿਵੇਂ ਕਹਿੰਦੇ ਫਰੈਂਚਾਈਜ਼ ਕਹਿ ਸਕਦੇ ਇਹਨੂੰ ਕਿ ਅਸੀਂ ਸਮਾਜਿਕ ਜ਼ਿੰਮੇਵਾਰੀਆਂ ਨੂੰ ਸਮਝਦੇ ਹੋਏ ਜਿੰਨੇ ਅਸੀਂ ਕਲਾਕਾਰ ਲੋਕ ਹਾਂ, ਫਿਲਮ ਨਾਲ ਜੁੜੇ ਲੋਕ ਨੇ ਜਿੰਨੇ ਵੀ, ਚਾਹੇ ਉਹ ਪ੍ਰੋਡਿਊਸਰ ਨੇ ਚਾਹੇ ਡਾਇਰੈਕਟਰ ਨੇ, ਗਿੱਪੀ ਗਰੇਵਾਲ ਨੇ ਫਿਲਮ ਨਿਰਦੇਸ਼ਿਤ ਕੀਤੀ ਹੈ ਜੀ। ਪਹਿਲੀ ਫਿਲਮ ਵੀ ਜਿਹੜੀ 2016 ਦੇ ਵਿੱਚ ਉਹਨਾਂ ਨੇ ਆਪਣਾ ਕੈਰੀਅਰ ਸ਼ੁਰੂ ਕੀਤਾ ਸੀ ਐਜ਼ ਏ ਡਾਇਰੈਕਟਰ ਅਰਦਾਸ ਫਿਲਮ ਤੋਂ, ਤਾਂ ਫਿਰ ਦੂਜੀ ਫਿਲਮ ਜਿਹੜੀ ਡਾਇਰੈਕਟ ਕੀਤੀ ਉਹ ਸੀਗੀ 2019 ਦੇ ਵਿੱਚ ਅਰਦਾਸ ਕਰਾਂ। ਸੋ ਹੁਣ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਆ ਰਹੀ ਹੈ। ਤੁਸੀਂ ਬਹੁਤ ਸਾਰਾ ਸਾਨੂੰ ਪਿਆਰ ਦਿੰਦੇ ਹੋ, ਪਰ ਅਸੀਂ ਸਮਝਦੇ ਹਾਂ ਇਹ ਸਾਡੀ ਫਿਲਮ ਹੈ, ਇਹ ਪੰਜਾਬੀਆਂ ਦੀ ਫਿਲਮ ਹੈ, ਪੰਜਾਬੀ ਕਲਚਰ ਦੀ ਫਿਲਮ ਹੈ, ਪੰਜਾਬੀ ਬੋਲੀ ਦੀ ਫਿਲਮ ਹੈ, ਸਰਬੱਤ ਦੇ ਭਲੇ ਦੀ ਫਿਲਮ ਹੈ, ਕਿਉਂਕਿ ਸਾਡੇ ਹਿੱਸੇ ਪੰਜਾਬੀਆਂ ਦੇ ਆਇਆ। ਜਦੋਂ ਅਸੀਂ ਕੋਈ ਪ੍ਰੇਅਰ ਕਰਦੇ ਹਾਂ, ਅਰਦਾਸ ਕਰਦੇ ਹਾਂ, ਦੁਆ ਕਰਦੇ ਹਾਂ, ਸਤਿਗੁਰੂ ਅੱਗੇ ਪ੍ਰਾਰਥਨਾ ਕਰਦੇ ਹਾਂ, ਤਾਂ ਜਦੋਂ ਅਖੀਰਲੀ ਪੰਕਤੀ ਅਰਦਾਸ ਦੀ ਬੋਲਦੇ ਹਾਂ, ਅਸੀਂ ਕਹਿੰਦੇ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਸਰਬੱਤ ਦਾ ਭਲਾ, ਆਪਾਂ ਅੱਜ ਨਿੱਜ ਇੰਨਾ ਭਾਰੂ ਹੋ ਗਿਆ, ਆਪਾਂ ਸਾਰੇ ਬੰਦੇ ਆਪਣੇ ਆਪਣੇ ਲਈ ਚੀਜ਼ਾਂ ਮੰਗਦੇ ਹਾਂ। ਅੱਜ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੀ ਲੋੜ ਹੈ। ਇਸ ਕਰਕੇ ਅਸੀਂ ਇਹ ਫਿਲਮ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਕਿ ਦਰਸ਼ਕ ਸਾਡੀ ਇਸ ਫਿਲਮ ਨੂੰ ਬਹੁਤ ਵੱਡਾ ਹੁੰਗਾਰਾ ਦੇਣਗੇ। ਇਸੇ ਕਰਕੇ ਅੱਜ ਅਸੀਂ ਇੱਥੇ ਮੰਜੀ ਸਾਹਿਬ ਬਾਬਾ ਜੀ ਦੇ ਦਰਸ਼ਨ ਕਰਨ ਲਈ ਪਹੁੰਚੇ ਹਾਂ, ਉਹਨਾਂ ਕੋਲ ਆਸ਼ੀਰਵਾਦ ਲੈਣ ਲਈ ਪਹੁੰਚੇ ਹਾਂ। ਇਹ ਸੱਚੇ ਪਾਤਸ਼ਾਹ, ਅਸੀਂ ਤੇਰੀਆਂ ਸਖਿਆਵਾਂ ਦੇ ਉੱਤੇ ਫਿਲਮ ਬਣਾ ਰਹੇ ਹਾਂ, ਸੋ ਆਪਣਾ ਮਿਹਰ ਭਰਿਆ ਹੱਥ ਸਾਡੇ ਤੇ ਰੱਖਿਓ।
ਰੌਣੀ ਸਾਹਿਬ, ਜਿਹੜੀ ਇਹ ਫਿਲਮ ਹੈਗੀ, ਜਿਵੇਂ ਪਹਿਲਾਂ ਅਰਦਾਸ ਔਰ
ਸਟੋਰੀ ਅੱਗੇ ਨਹੀਂ ਚੱਲਦੀ, ਉੱਦਾਂ ਦੀ ਫਿਲਮ ਹੈ ਜਿਹਦੇ ਵਿੱਚ ਅਸੀਂ ਗੁਰਬਾਣੀ ਦਾ ਪ੍ਰਚਾਰ ਜਿਹੜੀ ਫਿਲਮ ਰਾਹੀਂ ਕਰਨਾ ਚਾਹੁੰਦੇ ਹਾਂ। ਇਸ ਫਿਲਮ ਰਾਹੀਂ ਵੀ ਜਿਹੜਾ ਪਹਿਲੇ ਫਿਲਮ ਤੁਸੀਂ ਦੇਖਿਆ ਕਿ ਗੁਰਮੁਖ ਦਾ ਕਰੈਕਟਰ ਜਿਹੜਾ ਘੁੱਗੀ ਭਾਜੀ ਕਰਦੇ ਸੀਗੇ, ਉਹ ਗੁਰਬਾਣੀ ਦਾ ਪ੍ਰਚਾਰ ਕਿਵੇਂ ਵਿਆਖਿਆ ਸਹਿਤ ਕਰਦਾ ਲੋਕਾਂ ਦੇ ਨਾਲ, ਉਸ ਤਰ੍ਹਾਂ ਦੀ ਫਿਲਮ ਹੈ ਵੀ।
ਇਸ ਦੇ ਵਿੱਚ ਸਟਾਰ ਕਾਸਟ ਕਿਹੜੀ ਕਿਹੜੀ ਹੈਗੀ ਹੈ ਜੀ?
ਇਹਦੇ ਵਿੱਚ ਗਿੱਪੀ ਗਰੇਵਾਲ ਹੈ ਜੀ, ਗੁਰਪ੍ਰੀਤ ਘੁੱਗੀ ਹੈ, ਰਾਣਾ ਜੰਗ ਬਹਾਦਰ, ਸਰਦਾਰ ਸੋਹੀ, ਗੁਰਪ੍ਰੀਤ ਭੰਗੂ, ਸੀਮਾ ਕੌਸ਼ਲ, ਪ੍ਰਿੰਸ ਜੀ ਨੇ, ਮੈਨੂੰ ਵੀ ਮੌਕਾ ਮਿਲਿਆ।
ਮਲਕੀਤ ਰੌਣੀ ਜੀ।
ਸਰ, ਤੁਹਾਡਾ ਪਿਛਲੀ ਫਿਲਮ ਦੇ ਵਿੱਚ ਅਰਦਾਸ ਬੜਾ ਵੱਖਰਾ ਜਿਹਾ ਕਰੈਕਟਰ ਦਾ ਰੋਲ ਕੀਤਾ ਸੀ।
ਇਹਦੇ ਵਿੱਚ ਵੀ ਵੱਖਰੇ ਹੋਊਗਾ ਜੀ। ਪਹਿਲਾਂ ਨਹੀਂ ਦੱਸਣਾ, ਫਿਰ ਤੁਸੀਂ ਫਿਲਮ ਦੇਖਣੀ ਨਹੀਂ ਹੈਗੀ।
ਠੀਕ ਹੈ, ਚਲੋ ਪ੍ਰਿੰਸ ਜੀ ਦੀ ਗੱਲ।
ਅਰਦਾਸ ਸਰਬੱਤ ਦੇ ਭਲੇ ਦੀ, ਤੇ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣ ਜਾਣੀ ਆ। ਬਾਕੀ ਦੀਆਂ ਗੱਲਾਂ ਮਲਕੀਤ ਬਾਈ ਜੀ ਨੇ ਕਰਤੀਆਂ। ਸੋ ਅਸੀਂ ਇੱਥੇ ਮੈਂ ਪਹਿਲੀ ਵਾਰੀ ਮੱਥਾ ਟੇਕਿਆ ਮੰਜੀ ਸਾਹਿਬ ਗੁਰਦੁਆਰਾ ਸਾਹਿਬ, ਤੇ ਪਹਿਲੀ ਵਾਰੀ ਮੈਂ ਇੱਥੇ ਆਇਆ ਔਰ ਬੜਾ ਚੰਗਾ ਲੱਗਾ। ਵਾਹਿਗੁਰੂ ਜੀ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਤੇ 13 ਸਤੰਬਰ ਨੂੰ ਉਹ ਦੇਖ ਕੇ ਹੀ ਪਤਾ ਲੱਗਣਾ।
ਪ੍ਰਿੰਸ ਜੀ, ਜਿਹੜੀ ਤੁਸੀਂ ਪਹਿਲਾਂ ਫਿਲਮਾਂ ਕਰਦੇ ਹੋ, ਜਿਵੇਂ ਵਾਰਨਿੰਗ ਹੋ ਗਈ ਜਾਂ ਫਿਰ ਪੰਮੇ ਵਾਲੇ ਰੋਲ ਨੇ ਤੁਹਾਡੇ, ਇਸ ਫਿਲਮ ਦੇ ਵਿੱਚ ਕਿਹੋ ਜਿਹਾ ਤੁਹਾਡਾ ਕਰੈਕਟਰ ਹੋਊਗਾ? ਕਿਉਂਕਿ ਜਿਹੜੀ ਇਹ ਫਿਲਮ ਸਰਬੱਤ ਦੇ ਭਲੇ ਅਰਦਾਸ ਲਈ ਹੈਗੀ ਆ ਤੇ
ਹਾਂ, ਇਹਦੇ 'ਚ ਕੁਛ ਅਲੱਗ ਹੈ। ਹਾਂਜੀ ਹਾਂਜੀ, ਜਿੱਦਾਂ ਦਾ ਨਾਮ ਫਿਲਮ ਦਾ ਉਦਾਂ ਦਾ ਹੀ ਮੇਰਾ ਰੋਲ ਹੈ ਤੇ ਤੁਹਾਨੂੰ ਖੁਸ਼ੀ ਮਿਲੂਗੀ, ਤੁਸੀਂ ਸਾਰੇ ਦੇਖ ਕੇ ਆਉਂਗੇ, ਤੁਹਾਨੂੰ ਚੰਗਾ ਲੱਗੂਗਾ। 13 ਸਤੰਬਰ, ਅਰਦਾਸ ਸਰਬੱਤ ਦੇ
ਭਲੇ ਦੀ।